ਕਿ ਕਿਥਿਆਂ ਤੂੰ ਮੈਂ ਕਿਹਾ ਮੈਂ ਫਲੋਰ ਕਹਿੰਦੇ ਤੂੰ ਹੁਣੀ ਆਏਂਗਾ ਜਲੰਧਰ ਉਹ ਭਾਜੀ ਪਰਿਵਾਰ ਬਚਾਣ ਦੀ ਪੰਕਜ ਭਾਜੀ ਕੋਣ ਨਹੀਂ ਕੁਛ ਕਰਦਾ ਤੁਸੀਂ ਮੈਨੂੰ ਦੱਸੋ ਹੁਣ ਇੱਕੋਦਮ ਕਾਲ ਆਈ ਜੇ ਮੇਰੇ ਦਿਲ 'ਚ ਕੁਛ ਇੱਦਾਂ ਦਾ ਹੋਵੇ ਵੀ ਜੋਤੀ ਨੇ ਮੈਨਾਂ ਗਲਤ ਕਰਨਾ ਜਾਂ ਕੁਛ ਹੈ ਤੇ ਮੈਂ ਕੱਲਾ ਕਦੀ ਵੀ ਨਾ ਆਂਦਾ ਭਾਜੀ ਕਦੀ ਵੀ ਨਾ ਆਂਦਾ ਮੈਂ ਫਿਰ ਵੀ ਸਭ ਕੁਝ ਭੁਲਾ ਕੇ ਮੈਂ ਆਇਆ ਔਰ ਭਾਜੀ ਇਹਨੇ ਮੈਨੂੰ ਵਿਧੀਪੁਰ ਰੋਡ ਤੇ ਬੁਲਾਇਆ ਫਲਾਈਓਵਰ ਦੇ ਕੋਲ ਸੁਨਮ ਸਾਂਝ ਮੈਂ ਜਦੋਂ ਵਿਧੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ ਕਿ ਇਹ ਕਿਸੇ ਪਲਾਨ ਚ ਮੈਨੂੰ ਬੁਲਾ ਰਿਹਾ ਔਰ ਪਾਜੀ ਮੈਂ ਪਿਛੋਂ ਹੀ ਜਿਹੜਾ ਵਿਦੀਪੁਰ ਵਾਲਾ ਡਿਵਾਈਡਰ ਆ ਨਾ ਮੈਂ ਉਥੋਂ ਹੀ ਯੂ ਟਰਨ ਲੈ ਕੇ ਤੇ ਮੈਂ ਵਾਪਿਸ ਫੋਨ ਲੱਗਾ ਤੇ ਚਾਰ ਬੰਦੇ ਇਹਨਾਂ ਨੇ i20 ਗੱਡੀ ਦੇ ਵਿੱਚ ਖੜੇ ਕੀਤੇ ਹੋਏ ਉਹ ਚੋਰ ਚੱਕੇ ਜਿਹੜੇ ਆਨਾਂ ਹਾਲੇ ਲਈ ਫਿਰਦੇ ਕੋਈ ਫੀਮ ਵੇਚਣ ਵਾਲਾ ਕੋਈ ਕੁਝ ਵੇਚਣ ਵਾਲਾ ਸਭ ਮਤਲਬ ਸਬਦਾ ਹੁਣ ਹੋਊਗਾ ਨਵੇੜਾ ਇਦਾਂ ਨਹੀਂ ਜਾਂਦੇ ਹੁਣ ਇਹ ਤੇ ਉਹ ਬੰਦਿਆਂ ਨੇ ਨਾ ਮੇਰਾ ਇਦਾਂ ਕਾਰ ਰੋਕ ਕੇ ਚਾਰਾ ਜਾਣੇ ਨੇ ਮੇਰਾ ਕੜਾ ਕੜਾ ਫੜਿਆ ਆ ਦੇਖੋ ਕੜਾ ਫੜਿਆ ਤੇ ਕੜੇ ਤੋਂ ਫੜ ਕੇ ਕਹਿੰਦੇ ਸੀ ਸੀਐਸ ਸਟਾਫ ਤੋਂ ਆ ਤੇ ਚਾਰਾਂ ਨੇ ਪਿਸਤਲਾਂ ਰੱਖ ਦਿੱਤੀਆਂ ਮੇਰੇ ਤੇ ਮੈਂ ਉੱਥੋਂ ਬਾਜੀ ਕੜਾ ਕਿਸੇ ਤਰ੍ਹਾਂ ਛਡਾ ਕੇ ਮੇਰੇ ਗੁੱਟ ਵਿੱਚ ਲਿਆ ਗਿਆ ਸਾਰਾ ਤੇ ਮੈਂ ਗੱਡੀ ਨਿਠਾਈ ਮੈਂ ਗੱਡੀ ਨਿਠਾਈ ਇਹਨਾਂ ਨੇ ਬਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆ ਕੇ ਨਾ ਉੱਥੋਂ ਫੋਰਚੂਨਰਾਂ ਵੀ ਲੱਗੀਆਂ ਤੇ i20 ਵੀ ਲੱਗੀ ਇਹਨਾਂ ਨੇ ਮੇਰੀ ਗੱਡੀ 'ਚ ਗੱਡੀਆਂ ਮਾਰੀ ਕਿੰਨੀ ਵਾਰ ਮੈਂ ਕਦੀ ਅੱਗੇ ਹੋਵਾਂ ਕਦੀ ਪਿੱਛੇ ਹੋਵਾਂ ਬੇਦੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਹੈ ਕਿ ਮਕਸੂਦਾ ਵੀ ਪੁੱਲ ਟੱਪ ਗਏ ਸੀ ਅਸੀਂ ਹਿਸ਼ਾਰ ਪਠਾਨਕੋਟ ਚੋਂ ਵੀ ਟੱਪ ਗਏ ਸੀ ਅਸੀਂ ਤਾਂ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ ਜਦੋਂ ਇਹਨਾਂ ਨੇ ਹਿਸ਼ਾਰ ਪਠਾਨਕੋਟ ਚੋਂ ਟੱਪਦੇ ਮੇਰੇ ਚ ਗੱਡੀ ਮਾਰੀ ਨਾ ਤੇ ਟਾਇਰ ਸਾਰਾ ਬਲਾਸਟ ਹੋ ਗਿਆ ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਨੀ ਦੂਰ ਤੱਕ ਕਾਰ ਲੈ ਕੇ ਆਈਆਂ ਰਿੰਗ ਦੇ ਉੱਪਰ ਹੀ ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁਕ ਗਈ ਇਹਨਾਂ ਨੇ ਤਿੰਨੇ ਗੱਡੀਆਂ ਰੋਕੀਆਂ ਆਪਣੀਆਂ ਜੋਤੀ ਨੂਰਾ ਜੀ ਆ ਵਿੱਚ ਅਵਿਨਾਸ਼ ਕੁਮਾਰ ਅਵੀ ਜਿਹਨੂੰ ਹੁਣ ਜੋਤੀ ਨੂਰਾਂ ਨੇ ਬਣਾਇਆ ਹੋਇਆ ਉਸਮਾਨ ਸਭ ਝੂਠ ਸਭ ਝੂਠ ਹੈ ਇਹਦੇ ਸਾਰੇ ਕੰਮ ਝੂਠ ਕੁੜੀ ਦੇ ਤੇ ਔਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ ਵੱਡੇ ਬਦਮਾਸ਼ 10-10 ਜਾਣੇ 8-8 ਜਾਣੇ ਇਕੱਲੇ ਬੰਦੇ ਨੂੰ ਘੇਰਦੇ ਨਾ ਪੁੱਤ ਵਕਤ ਤੁਹਾਨੂੰ ਹੁਣ ਦੱਸੂਗਾ ਤੁਹਾਨੂੰ ਮੈਂ 2 ਸਾਲਾਂ ਤੋਂ ਕੁਝ ਨਹੀਂ ਕਿਹਾ ਪਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋਮ ਇਲਜ਼ਾਮ ਦੂਜਿਆਂ ਤੇ ਲਾਉਣੇ ਆਉਣਾ ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸਾਰੇ ਰੱਬ ਨੂੰ ਮੰਨਣ ਵਾਲਾ ਨਹੀਂ ਅਬ ਵਿੱਚ ਹੀ ਆ ਤੁਹਾਡੀ ਜੋਤੀ ਨੂਰਾਂ ਉੰਨੀ ਮੈਂ ਡਰਦਾ ਜੋ ਤਿੰਨ ਨਾ ਤੇਰੇ ਤੋਂ ਇਹ ਵੀ ਪਤਾ ਨਹੀਂ ਕਿ ਕਿੰਨਾ ਤਿੰਨ ਵੀ ਕਰ ਪੁੱਛ ਪਾਜੀ ਜਦੋਂ ਗੱਡੀ ਉੱਥੇ ਮੇਰੀ ਰੁਕ ਗਈ ਬਲਾਸਟ ਹੋਣ ਤੋਂ ਬਾਅਦ ਟਾਇਰ ਬਲਾਸਟ ਹੋ ਗਏ ਉੱਥੋਂ ਇਹਨਾਂ ਨੇ ਅੱਠ ਜਾਣੇ ਨੇ ਮੈਨੂੰ ਐਨਾ ਵੀ ਕੁੱਟਿਆ ਪਾਜੀ ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ ਮਾਰ ਕੇ ਇਹਨਾਂ ਨੇ ਆਪਣੇ ਵੱਲੋਂ ਅੱਠਾ ਨੌ ਜਾਣੇ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉੱਚ ਚੱਕ ਕੇ ਸਿੱਟ ਲਿਆ ਔਰ ਜਦੋਂ ਪਾਜੀ ਇਹ ਚੱਕ ਕੇ ਸਿੱਟ ਕੇ ਨਾ ਰੋਂਗ ਸਾਈਡ ਖੂਤ ਲੈ ਕੇ ਚੱਲਦੇ ਇਹਨੂੰ ਇੱਧਰ ਲੈ ਕੇ ਚੱਲਦੇ ਇਹਨੂੰ ਤੇ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ ਉਧਰੋਂ ਪੀਸੀਆਰ ਦੀ ਗੱਡੀ ਆ ਗਈ। ਕੁਦਰਤੀ ਜਿੱਦਾਂ ਮੇਰੀ ਕਿਸਮਤ ਜਾਂ ਸੰਗਤੀਆਂ ਦੁਆਵਾਂ ਉਹ ਪੀਸੀਆਰ ਦੀ ਗੱਡੀ ਆਂਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਤਨ ਅਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ। ਇਹਨਾਂ ਨੇ ਉਸੇ ਟਾਈਮ ਗੱਡੀ ਵਿਦੀਪੁਰਾ ਵੱਲੋਂ ਵਾਪਿਸ ਲੈ ਕੇ ਤੇ ਮਕਸੂਦਾ ਥਾਣੇ 'ਚ ਲਿਆ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਪੀਸੀਆਰ ਦੇਖ ਚੁੱਕੀ ਹੈ। ਭਾਜੀ ਮਤਲਬ ਕਿ ਯਾਰ ਇੱਕ ਸੂਫੀ ਆਰਟਿਸਟ ਹੋ ਕੇ ਤੁਸੀਂ ਇਹ ਕੁਝ ਕਰਦੇ ਪਿਓ ਨਾ ਮੈਨੂੰ ਤਾਂ ਕੋਈ ਗੱਲ ਨਹੀਂ ਮੈਨੂੰ ਤਾਂ ਜਦ ਤੱਕ ਮੌਤ ਨਹੀਂ ਲਿਖੀ ਤਾਂ ਮੈਨੂੰ ਆਣੀ ਵੀ ਨਹੀਂ ਆ ਤੁਸੀਂ ਬਹੁਤ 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 ਰਾਈਆਂ ਕੀਤੀਆਂ ਮੈਂ ਕੁਝ ਨਹੀਂ ਬੋਲਿਆ ਤੂੰ ਬਹੁਤ ਕੁਝ ਬੋਲੀ ਜੋਤੀ ਬਹੁਤ ਕੁਝ ਬੋਲੀ ਤੂੰ ਰਾਮਾ ਮੰਡੀ ਸਾਡੇ ਕਿਧਰ ਆ ਗਈ ਇਹ ਰਾਮਾ ਮੰਡੀ ਥਾਣੇ ਚ ਭਾਜੀ ਪਹਿਲਾਂ ਇਹ ਮੈਨੂੰ ਮਕਸੂਦਾਂ ਲੈ ਕੇ ਨਾ ਚੱਕ ਕੇ ਕਿਉਂਕਿ ਗੱਡੀ ਆਪਣੀ ਆ ਰਾਮਾ ਮੰਡੀ ਦੇ ਕੋਲ ਕਿ ਸੜਕੀ ਸੜਕੇ ਆ ਗਈ ਸੀ ਨਾ ਤਾਂ ਕਰਕੇ ਫਿਰ ਉਹ ਕੇਸ ਇੱਥੇ ਉਹਨਾਂ ਨੇ ਲਿਆਂਦਾ ਵਾ ਰਾਮਾ ਮੰਡੀ ਦੇ ਵਿੱਚ

ਉਹਨਾਂ ਨੇ ਕੀੜੀਆਂ ਵੀ ਨਹੀਂ ਮਾਰੀਆਂ ਕਦੇ ਕੀੜੀ ਨੂੰ ਵੀ ਨੁਕਸਾਨ ਹੋਣ ਦਿੱਤਾ ਇਹ ਤਾਂ ਦਿਲਾ ਨਾਲ ਖੇਲਦੇ ਫਿਰਦੇ ਨੇ